ਤੁਹਾਡੇ ਸ਼ਹਿਰ ਜਲੰਧਰ ਦੇ ਵਿੱਚ ਲੈ ਕੇ ਆ ਗਏ ਹਾਂ ਇੱਕ ਨਵਾਂ ਸਟੋਰ, ਜਿੱਥੇ ਤੁਹਾਨੂੰ ਅਸੀਂ ਸਟਾਕ ਦੇਵਾਂਗੇ ਰਿਟੇਲ ਛੱਡੋ, ਆਨਲਾਈਨ ਵੈਬਸਾਈਟਾਂ ਤੋਂ ਵੀ ਸਸਤਾ। ਜਿੱਦਾਂ ਕਿ ਤੁਸੀਂ ਚੌਪਰ ਦੇਖ ਰਹੇ ਹੋ, ਬ੍ਰਾਂਡ ਦਾ ਚੌਪਰ ਆ, ਇਹ ਤੁਹਾਨੂੰ ਅਸੀਂ ਦਿਆਂਗੇ ਸਿਰਫ ਤੇ ਸਿਰਫ 150 ਰੁਪਏ ਦੇ ਵਿੱਚ। ਆ ਊਸ਼ਾ ਦੀ ਪ੍ਰੈਸ ਆਏਗੀ, ਬ੍ਰਾਂਡਡ ਪ੍ਰੈਸ ਹੈ, ਬ੍ਰਾਂਡ ਨਿਊ। ਇਹ ਆਪਾਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 350 ਰੁਪਏ ਦੇ ਵਿੱਚ। ਇਹਦੇ ਨਾਲ ਨਾਲ ਜੇ ਤੁਸੀਂ ਹੋਰ ਬ੍ਰਾਂਡ ਦੇ ਵਿੱਚ, ਹੈਵਲਸ ਦੇ ਵਿੱਚ, ਬਜਾਜ ਦੇ ਵਿੱਚ ਜਾਂ ਹੋਰ ਕਿਸੇ ਬ੍ਰਾਂਡ ਦੇ ਵਿੱਚ ਲੈਣਾ ਚਾਹੁੰਦੇ ਹੋ ਪ੍ਰੈਸਾਂ, ਉਹ ਵੀ ਅਵੇਲੇਬਲ ਨੇ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੀਜਨ ਦਾ ਏਅਰ ਫਰਾਇਰ, ਜਿਹਦੀ ਕਿ ਬਾਜ਼ਾਰ ਦੀ ਕੀਮਤ ਹੈਗੀ ਜੀ 2900 ਰੁਪਏ ਦੀ, ਬ੍ਰਾਂਡ ਨਿਊ ਪੀਸ ਹੈ। ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 1800 ਰੁਪਏ ਦੇ ਵਿੱਚ। ਲੌਂਗਵੇ ਬ੍ਰਾਂਡ ਦਾ ਆਏਗਾ ਜੀ ਇੰਡਕਸ਼ਨ ਚੁੱਲ੍ਹਾ, ਮਾਰਕੀਟ ਪ੍ਰਾਈਸ ਹੈਗੀ ਹੈ ਜੀ 1400, 1450 ਰੁਪਏ, ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 850 ਰੁਪਏ 'ਚ। ਇਸ ਤੋਂ ਇਲਾਵਾ ਜੇ ਤੁਸੀਂ ਫਿਲਿਪਸ ਦੇ ਵਿੱਚ ਲੈਣਾ ਚਾਹੁੰਦੇ ਹੋ, ਇਹਦੀ ਕੀਮਤ ਹੈਗੀ ਹੈ ਜੀ ਅਪਰੋਕਸੀਮੇਟਲੀ 2950 ਰੁਪਈਆ। ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 1600 ਰੁਪਏ ਦੇ ਵਿੱਚ। BLDC fans ਆਣਗੇ ਜਿਹੜੇ ਕਿ ਰਿਮੋਟ ਦੇ ਨਾਲ ਚੱਲਦੇ ਨੇ, LEDਆਂ ਵੀ ਚੱਲਦੀਆਂ ਨੇ। ਬਾਜ਼ਾਰ ਦੀ ਕੀਮਤ ਹੈਗੀ ਜੀ 3000, 3200, 3500, ਕਿਸੇ ਵੀ ਰੇਟ 'ਚ ਮਿਲ ਜਾਂਦਾ। ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 1900 ਰੁਪਏ ਦੇ ਵਿੱਚ। ਇਹਦੇ ਵਿੱਚ ਵੈਰਾਈਟੀ, ਕਲਰ, ਡਿਜ਼ਾਈਨ ਹੋਰ ਵੀ ਬਹੁਤ ਜ਼ਿਆਦਾ ਮਿਲ ਜਾਣਗੇ। ਜਿੰਨੇ ਕਲਰ ਕਹੋਗੇ, ਜਿੰਨੇ ਪੀਸ ਕਹੋਗੇ, ਓਨੇ ਤੁਹਾਨੂੰ ਅਵੇਲੇਬਲ ਕਰਾ ਦਾਂਗੇ। ਤੇ ਗੀਜ਼ਰ ਤੁਸੀਂ ਦੇਖ ਸਕਦੇ ਹੋ, ਬਜਾਜ ਦੇ ਵਿੱਚ, ਕ੍ਰੋਮਪਟਨ ਦੇ ਵਿੱਚ, ਪੋਲੀਕੈਬ ਦੇ ਵਿੱਚ, ਹਰ ਬ੍ਰਾਂਡ ਦੇ ਵਿੱਚ ਤੁਹਾਨੂੰ ਗੀਜ਼ਰ ਮਿਲ ਜਾਣਗੇ। ਜਿੱਦਾਂ ਕਿ ਕ੍ਰੋਮਪਟਨ ਦਾ ਗੀਜ਼ਰ ਹੈ ਜੀ, 10 ਲੀਟਰ ਦਾ ਗੀਜ਼ਰ ਹੋਏਗਾ। ਇਹਦੀ ਬਾਜ਼ਾਰ ਦੀ ਕੀਮਤ ਹੋਏਗੀ ਅਪਰੋਕਸੀਮੇਟਲੀ 6200 ਰੁਪਈਆ। ਅਸੀਂ ਇਹ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 4200 ਰੁਪਏ ਦੇ ਵਿੱਚ। ਉਸ ਤੋਂ ਬਾਅਦ ਇੱਕ ਆਹ ਗੀਜ਼ਰ ਆ ਜਾਏਗਾ ਜੀ 25 ਲੀਟਰ ਦਾ। ਇਹਦੇ 'ਚ ਹਲਕਾ ਜਿਹਾ ਇਹ ਡੈਂਟ ਆਏਗਾ ਜੀ। ਇਹਦੀ ਮਾਰਕੀਟ ਵੈਲਿਊ ਹੈਗੀ 8200 ਰੁਪਏ। ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 3800 ਰੁਪਏ 'ਚ। ਸੁਣਨ 'ਚ ਬਹੁਤ ਹੈਰਾਨੀ ਹੋਏਗੀ, ਹੈਗਾ ਬਿਲਕੁਲ ਬ੍ਰਾਂਡ ਨਿਊ ਹੈ, ਹਲਕਾ ਜਿਹਾ ਇੱਥੋਂ ਡੈਂਟ ਆਏਗਾ ਤੇ ਇਹ ਤੁਹਾਨੂੰ ਅਸੀਂ ਦੇ ਦਾਂਗੇ ਸਿਰਫ ਤੇ ਸਿਰਫ 3800 ਰੁਪਏ ਦੇ ਵਿੱਚ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ RO ਦੀ। RO ਆਣਗੇ ਸਾਰੇ ਐਕੁਆਗਾਰਡ ਦੇ, ਬ੍ਰਾਂਡਡ ਆਣਗੇ, ਸਾਰੇ ਪੀਸ ਬ੍ਰਾਂਡ ਨਿਊ ਹੋਣਗੇ। ਜਿਹੜਾ 10,000 ਕੀਮਤ ਵਾਲਾ ਜਿਹੜਾ ਐਕੁਆਗਾਰਡ ਦਾ RO ਆਏਗਾ, ਇਹ ਤੁਹਾਨੂੰ ਦੇਵਾਂਗੇ ਸਿਰਫ ਤੇ ਸਿਰਫ 5500 ਰੁਪਏ ਦਾ। ਜਿਹੜਾ 14,000 ਰੁਪਇਆ ਜਾਂ 12,000 ਰੁਪਏ ਵਾਲਾ ਪੀਸ ਹੈਗਾ, ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 7000 ਰੁਪਏ 'ਚ। ਬਾਕੀ ਮੈਂ ਦੱਸਣਾ ਤੁਹਾਨੂੰ ਭੁੱਲ ਗਿਆ, ਪੱਖਿਆਂ ਦੀ ਜਿਹੜੀ ਰੇਂਜ ਹੈ, ਇਹ ਸਾਡੇ ਕੋਲ ਸਟਾਰਟ ਹੋ ਜਾਏਗੀ ਸਿਰਫ ਤੇ ਸਿਰਫ 800 ਰੁਪਏ ਤੋਂ। ਬਿਲਕੁਲ ਸਹੀ ਸੁਣਦੇ ਪਏ ਹੋ, ਜਿਹੜਾ ਬਾਜ਼ਾਰ 'ਚ 1200, 1500 ਰੁਪਏ ਦਾ ਪੱਖਾ ਮਿਲਦਾ, ਸਾਡੇ ਕੋਲੋਂ 800 ਰੁਪਏ ਦੇ ਵਿੱਚ ਪੱਖਾ ਸ਼ੁਰੂ ਹੋ ਜਾਏਗਾ। ਕੋਈ ਇਹ ਤੁਹਾਨੂੰ ਇਕੱਠਾ ਮਾਲ ਲੈਣ ਦੀ ਲੋੜ ਨਹੀਂ ਹੈ, ਸਿੰਗਲ ਸਿੰਗਲ ਪੀਸ ਵੀ ਤੁਸੀਂ ਲੈ ਸਕਦੇ ਹੋ, ਕੋਈ ਵੀ ਕਲਰ ਲੈ ਸਕਦੇ ਹੋ, ਆਪਣੀ ਮਰਜ਼ੀ ਦੇ ਨਾਲ ਲੈ ਸਕਦੇ ਹੋ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਉਣ ਲੱਗੇ ਹਾਂ ਜੀ ਮਿਕਸੀ, ਜਿਹਨੂੰ ਆਪਾਂ ਕਹਿੰਦੇ ਹਾਂ ਮਿਕਸਰ ਗ੍ਰਾਈਂਡਰ। ਇਹ ਚਾਰ ਜੱਗ ਇਹਦੇ ਚ ਆਣਗੇ, ਇੱਕ, ਦੋ, ਤਿੰਨ ਤੇ ਇਹ ਚੌਥਾ ਜੱਗ ਆ ਜਾਏਗਾ। ਇਹ ਬਾਜ਼ਾਰ ਦੇ ਵਿੱਚ 1600-1700 ਰੁਪਏ ਦਾ ਮਿਲਦਾ, ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 850 ਰੁਪਏ 'ਚ। ਇਸ ਤੋਂ ਬਾਅਦ ਜੇ ਤੁਹਾਨੂੰ ਚੌਪਰ ਵਗੈਰਾ ਵਾਸਤੇ ਤੁਹਾਨੂੰ ਚਾਹੀਦਾ, ਜਿਹਨੂੰ ਕਿ ਲੋਕਾਂ ਨੂੰ ਕਹਿੰਦਾ ਜੀ ਅਸੀਂ ਸ਼ੇਕ ਵਗੈਰਾ ਵੀ ਬਣਾ ਲਈਏ, ਹਰ ਚੀਜ਼ ਵੀ ਇਹ 'ਚ ਕਰ ਲਈਏ, ਇਹ ਵੀ ਆਪਾਂ ਤੁਹਾਨੂੰ ਬ੍ਰਾਂਡਡ ਇਹ ਆਏਗਾ ਜੀ ਲਾਈਫ ਲੌਂਗ ਦਾ, ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 900 ਰੁਪਏ ਦੇ ਵਿੱਚ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਜਿਹੜਾ ਕਿ ਪਾਣੀ ਗਰਮ ਕਰਨ ਵਾਲੀਆਂ ਕੈਟਲ ਹੁੰਦੀਆਂ, ਇਹਦੀ ਰੇਂਜ ਅਸੀਂ ਤੁਹਾਨੂੰ ਸ਼ੁਰੂ ਕਰ ਦਾਂਗੇ ਸਿਰਫ ਤੇ ਸਿਰਫ 300 ਰੁਪਏ ਤੋਂ, 300, 350, 400, 500, ਹਰ ਇੱਕ ਤਰ੍ਹਾਂ ਦੀ ਤੁਹਾਡੇ ਕੋਲ ਕੈਟਲ ਅਵੇਲੇਬਲ ਹੋਏਗੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬੋਟਲਸ ਦੀ, ਬੋਟਲਸ ਦੇ ਵਿੱਚ ਸਾਡੇ ਕੋਲ ਜਿਹੜੇ ਕਿ ਬ੍ਰਾਂਡਡ ਬੋਟਲਸ, ਜਿੱਦਾਂ ਕਿ ਤੁਸੀਂ ਆਹ ਦੇਖ ਸਕਦੇ ਹੋ ਜੀ, ਇਹ ਆ ਗਈ ਜੀ ਸੈਲੋ ਦੀ H2O। ਇਹ ਬਾਜ਼ਾਰ ਦੇ ਵਿੱਚ 250 ਰੁਪਏ ਦੀ ਬੋਤਲ ਹੈ ਜੀ। ਇਹ ਅਸੀਂ ਸਿੰਗਲ ਸਿੰਗਲ ਪੀਸ ਵੀ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ 100 ਰੁਪਏ ਦੇ ਵਿੱਚ। ਇਹ 'ਚ ਤੁਸੀਂ ਸਿਰਫ ਟਰਾਂਸਪੇਰੈਂਟ ਨਹੀਂ, ਕਲਰਫੁੱਲ, ਸਕੁਏਅਰ, ਰਾਊਂਡ, ਹਰ ਤਰ੍ਹਾਂ ਦੀ ਬੋਤਲ ਲੈ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਤੁਹਾਨੂੰ hot and cool, normal bottle, ਜਿੱਦਾਂ ਕਿ ਆਹ ਵਾਲੀ ਕਾਪਰ ਵਾਲੀ ਬੋਟਲ, ਹਰ ਇੱਕ ਤਰ੍ਹਾਂ ਦੀ ਬੋਟਲ ਤੁਹਾਨੂੰ ਅਵੇਲੇਬਲ ਮਿਲ ਜਾਣਗੀਆਂ। ਤੇ ਰੇਟ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਆ, ਬਾਜ਼ਾਰ ਛੱਡੋ, ਆਨਲਾਈਨ ਤੋਂ ਵੀ ਘੱਟ ਹੋਏਗਾ। ਘੱਟੋ ਘੱਟ 20 ਤੋਂ 30% ਡਿਸਕਾਊਂਟ ਹਰ ਇੱਕ ਵੈਬਸਾਈਟ ਤੋਂ ਤੁਹਾਨੂੰ ਮਿਲੇਗਾ। ਇਸ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ, ਕੱਚ ਦੀਆਂ ਬੋਟਲਸ ਵੀ ਆ ਜਾਣਗੀਆਂ। ਕਰੋਕਰੀ ਦੇ ਵਿੱਚ ਆ ਗਲਾਸਿਸ ਵਗੈਰਾ ਤੁਸੀਂ ਦੇਖ ਸਕਦੇ ਹੋ। ਇਹ ਬਾਜ਼ਾਰ ਦੇ ਵਿੱਚ ਤੁਸੀਂ ਲੈਣ ਜਾਂਦੇ ਹੋ, ਤੁਹਾਨੂੰ 700 600 ਰੁਪਏ ਦਾ ਤੁਹਾਨੂੰ ਸੈੱਟ ਮਿਲੇਗਾ 6 ਪੀਸ ਦਾ। ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 370 ਰੁਪਏ ਦਾ 6 ਪੀਸ ਦਾ ਸੈੱਟ। ਜਿਹੜਾ ਮਰਜ਼ੀ ਤੁਸੀਂ ਗਲਾਸ ਲੈ ਲਓ, ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਲੈ ਲਓ, ਸਿਰਫ ਤੇ ਸਿਰਫ 370 ਰੁਪਏ ਦੇ ਵਿੱਚ ਦਿਆਂਗੇ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਐਗਜ਼ੌਸਟ ਫੈਨ ਦੀ, ਐਗਜ਼ੌਸਟ ਫੈਨ ਦੀ ਜਿਹੜੀ ਰੇਂਜ ਹੈ ਸਾਡੇ ਕੋਲ 7-800 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ। ਇਹ ਨਾ ਤੁਸੀਂ ਸੋਚੋ ਤੁਹਾਡੇ ਕੋਲ ਇੱਕ ਅੱਧਾ ਪੀਸ ਹੋਏਗਾ, ਇਹਦੇ 'ਚ ਵੀ 5-7 ਪੀਸ ਹੈਗੇ ਆ। ਬਸ ਮੈਂ ਕਹਿਣਾ ਇਹੀ ਚਾਹਾਂਗਾ ਵੀ ਜਿੰਨੀ ਜਲਦੀ ਤੁਸੀਂ ਆ ਸਕਦੇ ਹੋ, ਉਨੀ ਜਲਦੀ ਪਹੁੰਚੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੀ ਇਹ ਚਿਮਨੀ ਦੀ। ਇਹ ਜਿਹੜੀ ਹਿੰਦਵੇਅਰ ਦੀ ਬ੍ਰਾਂਡਡ ਚਿਮਨੀ ਹੈ, ਇਹਦੀ ਮਾਰਕੀਟ ਦੀ ਕੀਮਤ ਹੈਗੀ ਹੈ 14,000 ਰੁਪਏ। ਇਹ ਅਸੀਂ ਤੁਹਾਨੂੰ ਦਿਆਂਗੇ 9000 ਰੁਪਏ ਦੇ ਵਿੱਚ। ਇਹਦੇ ਵਿੱਚ ਇੱਕ ਹੋਰ ਮਾਡਲ ਆਂਦਾ ਹੈ ਜੀ, ਇਹ ਮਾਡਲ ਹੈਗਾ ਜੀ ਹਿੰਦਵੇਅਰ ਦੇ ਸਮਾਰਟ। ਇਹਦੀ ਮਾਰਕੀਟ ਦੀ ਕੀਮਤ ਹੈਗੀ 7000 ਰੁਪਈਆ। ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 5000 ਰੁਪਏ ਦੇ ਵਿੱਚ। ਇਸ ਤੋਂ ਇਲਾਵਾ ਜੇ ਤੁਸੀਂ ਆਪਾਂ ਗੱਲ ਕਰੀਏ, ਆ ਬ੍ਰਾਂਡਡ ਲੂਮੀਨਸ ਦਾ ਇਨਵਰਟਰ ਹੈ ਜੀ, 1700 ਵਾਟ ਵਾਲਾ ਆਏਗਾ, 24 ਐਂਪੀਅਰ ਦਾ, ਜਿਹਨਾਂ ਡਬਲ ਬੈਟਰੀ ਲੱਗ ਜਾਂਦੀ ਹੈ। ਇਹਦੀ ਮਾਰਕੀਟ ਦੀ ਕੀਮਤ ਹੈਗੀ ਅਪਰੋਕਸੀਮੇਟਲੀ 10,000 ਜਾਂ 11,000 ਰੁਪਈਆ। ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ 5500 ਰੁਪਏ ਦੇ ਵਿੱਚ ਜੀ। ਇਸ ਤੋਂ ਇਲਾਵਾ ਵਾਲ ਫੈਨ ਆ ਜਾਊਗਾ ਜੀ, ਕੈਬਿਨ ਫੈਨ ਆ ਜਾਣਗੇ, ਐਗਜ਼ੌਸਟ ਫੈਨ ਆ ਜਾਣਗੇ। ਤੁਸੀਂ ਵੈਕਿਊਮ ਲੈਣਾ ਹੈ, ਦੂਜੇ ਸਿੰਪਲ ਫੈਨ ਲੈਣੇ ਆ, ਟੇਬਲ ਫੈਨ, ਹਰ ਇੱਕ ਚੀਜ਼ ਤੁਹਾਨੂੰ ਅਵੇਲੇਬਲ ਹੋ ਜਾਏਗੀ। ਇਹ ਸਾਰਾ ਸਮਾਨ ਲੈਣ ਵਾਸਤੇ ਤੁਹਾਨੂੰ ਕਿੱਥੇ ਆਉਣਾ ਪਏਗਾ ਜੀ? ਆਉਣਾ ਪਏਗਾ ਜਲੰਧਰ ਦੇ ਵਿੱਚ ਬੈਂਕ ਇਨਕਲੇਵ, ਘੁੱਕੀ ਢਾਬ ਚੌਂਕ, ਨੀਅਰ ਮਿੱਠਾਪੁਰ ਜਿਹੜਾ ਸਟੇਡੀਅਮ ਹੈ ਜੀ, ਦਿਲਬਾਗ ਸਵੀਟ ਸੰਘਾ ਚੌਂਕ ਤੋਂ ਥੋੜਾ ਜਿਹਾ ਅੱਗੇ ਆ ਕੇ ਉੱਥੇ ਪੈਂਦਾ ਜੀ Batra Enterprises. ਤੇ ਸਾਡਾ ਕੰਟੈਕਟ ਨੰਬਰ ਨੋਟ ਕਰ ਲਓ, 9988443321, 9988443321। ਜਲਦੀ ਪਹੁੰਚੋ, ਇਸ ਤੋਂ ਪਹਿਲਾਂ ਕਿ ਸਮਾਨ ਖਤਮ ਹੋ ਜਾਵੇ। ਆ ਕੇ ਆਫਰਾਂ ਦਾ ਲਾਭ ਲਓ ਜੀ।